Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਸਰਬਜੀਤ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਸਾਰੇ ਆਪਣੇ ਘਰਾਂ ਵਿੱਚ ਠੀਕ ਠਾਕ ਹਾਂ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਹੈ। ਤੇ ਹੁਣ ਅੱਜ ਮੀਂਹ ਨਹੀਂ ਪਿਆ, ਨਹੀਂ ਤਾਂ ਬਹੁਤ ਬਾਰਿਸ਼ ਆ ਰਹੀ ਸੀ। ਤੇ ਅੱਜ ਮੈਂ ਕਿਹਾ ਚਲੋ, ਭੈਣਾਂ ਦੇ ਬਹੁਤ ਕਮੈਂਟ ਆਏ ਸੀ ਪਹਿਲੀਆਂ ਵੀਡੀਓ 'ਚ, ਕਿਉਂਕਿ ਮੈਂ ਨਾ ਹੋਮ ਰੈਮਡੀ ਪਾ ਨਹੀਂ ਸਕੀ ਤੇ ਵਲੌਗ ਹੀ ਪਾ ਰਹੀ ਸੀਗੀ। ਪਹਿਲੀਆਂ ਵੀਡੀਓ ਤੇ ਬਹੁਤ ਕਮੈਂਟ ਆਏ ਸੀ ਕਿ ਭੈਣ ਜੀ, ਜਿਹੜੀ ਅਸੀਂ ਫਟਕਰੀ ਵਰਤਦੇ ਆ ਉਹਦਾ ਨੁਕਸਾਨ ਤਾਂ ਨਹੀਂ ਹੁੰਦਾ? ਨੁਕਸਾਨ ਨਹੀਂ ਹੁੰਦਾ, ਬਿਲਕੁਲ ਨਹੀਂ। ਜਿਹੜੀ ਵੀ ਚੀਜ਼ ਤੁਸੀਂ ਲਿਮਟ 'ਚ ਵਰਤਦੇ ਹੋ ਉਹਦਾ ਕੋਈ ਨੁਕਸਾਨ ਨਹੀਂ ਹੁੰਦਾ ਤੇ ਇਦਾਂ ਦੀ ਕੋਈ ਗੱਲ ਨਹੀਂ। ਜਿਹੜੀ ਮੈਂ ਚੀਜ਼ ਆਪ ਯੂਜ਼ ਕਰਦੀ ਹਾਂ ਉਹ ਤੁਹਾਨੂੰ ਦੱਸਦੀ ਹਾਂ। ਤੇ ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਇੱਕ ਖਾਸ ਚੀਜ਼, ਰੈਮਡੀ ਹੈ, ਤੁਸੀਂ ਘਰ ਵਿੱਚ ਹੀ ਕਰ ਸਕਦੇ ਆ ਸਾਰੀਆਂ ਭੈਣਾਂ, ਕੋਈ ਟਾਈਮ ਨਹੀਂ ਲੱਗਦਾ, ਜਦੋਂ ਮਰਜ਼ੀ ਕਰ ਲਓ, ਰਾਤ ਨੂੰ ਕਰ ਲਓ, ਦਿਨੇ ਕਰ ਲਓ, ਕਿਉਂਕਿ ਚਿਹਰਾ ਇੰਨਾ ਵਧੀਆ, ਕਿਉਂਕਿ ਪੰਜਾਹ ਸਾਲ ਦੀ ਉਮਰ ਤੋਂ ਬਾਅਦ ਨਾ ਸਾਰਿਆਂ ਦੇ ਚਿਹਰੇ ਜਿਹੜੇ ਢਿੱਲੇ ਹੋ ਜਾਂਦੇ ਆ, ਇੱਥੇ ਇੱਥੇ ਲਾਈਨਸ ਪੈ ਜਾਂਦੀਆਂ, ਇੱਥੇ ਪੈ ਜਾਂਦੀਆਂ। ਇਸ ਕਰਕੇ ਆਪਣੀ ਤੁਸੀਂ ਪੂਰਾ ਧਿਆਨ ਰੱਖੋ ਆਪਣੇ ਚਿਹਰੇ ਨੂੰ, ਤੁਹਾਡਾ ਚਿਹਰਾ ਇੱਕਦਮ ਟਾਈਟ ਹੋ ਜਾਏਗਾ। ਤੇ ਅੱਜ ਮੈਂ ਲੈ ਕੇ ਆਈ ਹਾਂ charcoal ਪਾਊਡਰ ਦੀ ਜਿਹੜੀ ਫੇਸ਼ੀਅਲ ਹੈ, ਪੈਕ ਸਮਝ ਲਓ, ਫੇਸ਼ੀਅਲ ਸਮਝ ਲਓ, ਘਰ ਵਿੱਚ ਇੱਕ ਵਾਰੀ ਜ਼ਰੂਰ ਹਫ਼ਤੇ 'ਚ ਇੱਕ ਵਾਰੀ ਕਰਕੇ ਦੇਖਿਓ, ਇੰਨਾ ਵਧੀਆ ਰਿਜ਼ਲਟ ਹੈ ਨਾ, ਬਹੁਤ ਵਧੀਆ ਰਿਜ਼ਲਟ ਆਏਗਾ ਤੁਹਾਡੇ। ਤੁਹਾਡੀ ਜਿਹੜੀ ਡੈਡ ਸਕਿਨ ਹੈ, ਜਿਵੇਂ ਰਿੰਕਲਸ ਪੈ ਜਾਂਦੇ ਨੇ, ਬਲੈਕ ਸਕਿਨ ਹੋ ਜਾਂਦੀ ਆ ਤੇ ਛੋਟੇ ਛੋਟੇ ਦਾਣੇ ਹਨਾ, ਦਾਗ ਪੈ ਜਾਂਦੇ ਕਈ ਵਾਰੀ ਹਨਾ। ਤੇ ਕਈ ਵਾਰੀ ਇਦਾਂ ਹੁੰਦਾ ਕਿ ਅਸੀਂ ਕੰਮ ਕਰਦੇ ਆ, ਭੈਣਾਂ ਦੇ ਨਾ ਹੱਥਾਂ ਦੇ ਉੱਤੇ ਵੀ ਇੱਥੇ ਕਈ ਵਾਰੀ ਕੁੱਕਰ ਲੱਗ ਗਿਆ, ਤਵਾ ਲੱਗ ਗਿਆ ਤੇ ਤਾਂ ਵੀ ਦਾਗ ਜੇ ਪੈ ਜਾਂਦੇ ਆ। ਤੇ ਤੁਸੀਂ ਮਤਲਬ ਮੈਂ ਜਿਹੜਾ ਅੱਜ ਦੱਸ ਰਹੀ ਹਾਂ ਇਹ ਨੁਕਤਾ ਜ਼ਰੂਰ ਵਰਤਿਓ ਕਿ ਇਹਦੇ ਨਾਲ ਦਾਗ ਬਿਲਕੁਲ ਨਹੀਂ ਫੇਸ ਤੇ ਰਹਿੰਦੇ। ਤੇ ਅੱਜ ਇਹਦੇ ਵਿੱਚ ਮੈਂ ਕੀ ਮਿਲਾਵਾਂਗੀ? ਇੱਕ ਮੁਲਤਾਨੀ ਮਿੱਟੀ। ਮੁਲਤਾਨੀ ਮਿੱਟੀ ਜਿਹੜੀ ਸੀ ਮੇਰੇ ਕੋਲ ਇਸ ਫਾਰਮ 'ਚ ਸੀਗੀ, ਡਲੀਆਂ ਵਾਲੀ ਸੀਗੀ, ਪਾਊਡਰ ਨਹੀਂ ਸੀ, ਇਸ ਕਰਕੇ ਮੈਂ ਬਹੁਤ ਮਹੀਨ ਕੁੱਟ ਲਿਆ, ਇੱਕ ਚਮਚ ਕੁੱਟ ਲਿਆ। ਤੇ ਇਹਦੇ ਨਾਲ ਜਿਹੜਾ ਮੁਲਤਾਨੀ ਮਿੱਟੀ ਨਾਲ ਚਿਹਰਾ ਦਾ ਟਾਈਟ ਹੋ ਜਾਂਦਾ ਹੈ ਤੇ ਬਹੁਤ ਵਧੀਆ ਗਲੋ ਆਉਂਦਾ ਹੈ। ਤੇ ਤੁਹਾਨੂੰ ਇਹ ਸਾਰਾ ਕਰਨਾ ਚਾਹੀਦਾ। ਇਹਦੇ ਵਿੱਚ ਤੁਸੀਂ, ਮੈਂ ਹੋਰ ਵੀ ਇੱਕ ਚੀਜ਼ ਵਰਤ ਰਹੀ ਹਾਂ, ਪਟਾਟੋ, ਇਹ ਵਾਲਾ ਆਲੂ ਦਾ ਜਿਹੜਾ ਪਾਊਡਰ ਹੁੰਦਾ, ਤੇ ਇਹਨੂੰ ਤੁਸੀਂ ਯੂਜ਼ ਕਰ ਸਕਦੇ, ਘਰ ਵਿੱਚ ਵੀ ਬਣਾ ਸਕਦੇ ਹੋ। ਇਹਨੂੰ ਪੀਸ ਕੇ ਬਰੀਕ ਬਰੀਕ ਇਹਨੂੰ ਸੁਕਾ ਕੇ ਉਹਦਾ ਪਾਊਡਰ ਬਣਾ ਲਓ। ਪਰ ਮੈਂ ਆਨਲਾਈਨ ਹੀ ਮੰਗਾਇਆ। ਤੇ ਅੱਜ ਮੈਂ ਤਿੰਨ ਚੀਜ਼ਾਂ ਦਾ ਜਿਹੜਾ ਇਹਦਾ ਕਰਾਂਗੀ। ਤੇ ਜੇ ਤੁਸੀਂ ਕਦੀ ਵੀ ਫੇਸ਼ੀਅਲ ਕਰਦੇ ਹੋ ਤੇ ਉਹਦੇ ਵਾਸਤੇ ਕਸਤੂਰੀ ਹਲਦੀ ਮਿਲਦੀ ਹੈ, ਉਹ ਲਿਆ ਸਕਦੇ ਹੋ ਤੁਸੀਂ, ਤੇ ਇਹਨੂੰ ਨਹੀਂ ਤਾਂ ਘਰ ਬਣਾ ਕੇ ਜਿੱਦਾਂ ਪੀਸ ਲਓ ਹਨਾ। ਇਹ ਮੈਂ ਆਰਡਰ ਕੀਤਾ ਸੀ ਤੇ ਇਹ ਵੀ ਆ ਗਈ, ਤੇ ਇਹ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਤੇ ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਜਿਹੜੇ ਮੈਂ charcoal ਪਾਊਡਰ ਹੈ ਇਹਨੂੰ ਮੈਂ ਕਿੱਦਾਂ ਵਰਤਣਾ। ਤੇ ਚਿਹਰੇ ਤੇ ਮੈਂ ਕੁਛ ਨਹੀਂ ਲਗਾਇਆ, ਇਹਨੂੰ ਅਸੀਂ ਇੱਥੋਂ ਕੱਟ ਲੈਨੇ ਹਾਂ। ਇਹਨੂੰ ਬਾਅਦ ਵਿੱਚ ਮੈਂ ਇੱਕ ਡੱਬੀ 'ਚ ਪਾ ਲਿਓ, ਤੁਸੀਂ ਤਾਂ ਮੰਗਵਾ ਲਓ। ਹਫ਼ਤੇ 'ਚ ਇੱਕ ਵਾਰੀ ਤੁਸੀਂ charcoal ਜਿਹੜਾ ਹੈਗਾ ਪਾਊਡਰ ਹੈ ਨਾ, ਇਹਨੂੰ ਜ਼ਰੂਰ ਯੂਜ਼ ਕਰੋ, ਫੇਸ਼ੀਅਲ ਕਰੋ ਤੇ ਬਹੁਤ ਵਧੀਆ ਇਹਦੇ ਜਿਹੜੇ ਹੈਗੇ ਲਾਭ ਨੇ ਕਿ ਚਿਹਰਾ ਬਹੁਤ ਵਧੀਆ ਹੋ ਜਾਂਦਾ। ਇਸ ਕਰਕੇ ਮੈਂ ਕਿਹਾ ਮੈਂ ਆਪਣੀਆਂ ਭੈਣਾਂ ਨੂੰ ਅੱਜ ਥੋੜਾ ਜਿਹਾ ਦੱਸ ਦਵਾਂ ਕਿ ਅੱਜ ਅਸੀਂ ਫੇਸ਼ੀਅਲ ਕਰਨਾ ਹੈ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ। ਮੈਂ ਕਿਹਾ ਚਲੋ ਅੱਜ ਭੈਣਾਂ ਨੂੰ ਇਹ ਰੈਮਡੀ ਜ਼ਰੂਰ ਦੱਸ ਦਿੰਦੇ ਹਾਂ। ਤੇ ਇਹਦੇ 'ਚ ਮੈਂ ਪਾ ਲਾਂਗੀ, ਇੱਕ ਕਟੋਰੀ ਲੈ ਲਈ ਆ, ਤੇ ਇਹਦੇ ਵਿੱਚ ਮੈਂ ਕੀ ਕੀ ਮਿਕਸ ਕਰਾਂਗੀ, ਇਹ ਮੈਂ ਆਪ ਜੋ ਵਰਤ ਰਹੀ ਉਹੀ ਮੈਂ ਤੁਹਾਨੂੰ ਦੱਸਾਂਗੀ। ਇੱਕ ਮੈਂ ਲੈ ਲਿਆ ਚਮਚ charcoal ਪਾਊਡਰ ਦਾ ਚਮਚ ਇੱਕ ਮੈਂ ਲੈ ਲਿਆ। ਜਿੰਨਾ ਮੈਂ ਵਰਤਣਾ ਓਨਾ ਹੀ ਮੈਂ ਪਾਵਾਂਗੀ ਆਪਣੇ ਫੇਸ ਦੇ ਅਕੋਰਡਿੰਗ। ਇਹ ਪਾ ਲਿਆ ਤੇ ਇੱਕ ਚਮਚ ਹੁਣ ਮੈਂ ਪਾਵਾਂਗੀ ਇਹ ਜਿਹੜੀ ਮੈਂ ਮੁਲਤਾਨੀ ਮਿੱਟੀ ਕੁੱਟ ਕੇ ਰੱਖੀ ਹੋਈ ਸੀ, ਇਹ ਮੈਂ ਪਾ ਲਾਂਗੀ ਵਿੱਚ। ਇਹਦੇ ਵਿੱਚ ਇੱਕ ਮਿਕਸ ਇਹ ਕਰ ਲਿੱਤਾ ਤੇ ਇਸ ਤੋਂ ਬਾਅਦ ਮੈਂ ਬਦਾਮ ਰੋਗਨ ਦੀਆਂ ਦੋ ਤਿੰਨ ਬੂੰਦਾਂ ਪਾਵਾਂਗੀ ਵਿੱਚ, ਤੁਹਾਨੂੰ ਦਿਖਾਈ ਦਿੰਨੇ। ਦੋ ਤਿੰਨ ਬੂੰਦਾਂ ਬਦਾਮ ਰੋਗਨ ਦੀਆਂ ਪਾ ਲਈਆਂ। ਤੁਸੀਂ ਵਿਟਾਮਿਨ ਈ ਦਾ ਕੈਪਸੂਲ ਵੀ ਪਾ ਸਕਦੇ ਹੋ। ਇਸ ਤੋਂ ਬਾਅਦ ਮੈਂ ਸ਼ਹਿਦ ਸ਼ਹਿਦ ਥੋੜਾ ਜਿਹਾ ਪਾਵਾਂਗੀ, ਇੰਨਾ ਕੁ ਸ਼ਹਿਦ ਪਾਵਾਂਗੀ। ਔਰ ਐਲੋਵੇਰਾ ਜੈਲ ਤੁਸੀਂ ਜਿਹੜਾ ਜੇ ਟਿਊਬ ਆਂਦੀ ਉਹ ਮੰਗਾ ਲਓ, ਤੇ ਮੇਰੇ ਕੋਲ ਵਰਦਾਨ ਦੀ ਹੈ, ਆਲਰੇਡੀ ਮੈਂ ਮੰਗਾ ਕੇ ਰੱਖੀ, ਪਿਓਰ ਦੀ ਹੈ। ਇਹ ਥੋੜੀ ਜਿਹੀ ਮਿਕਸ ਕਰਾਂਗੀ ਕਿ ਮੈਂ ਇਹ ਜ਼ਿਆਦਾ ਯੂਜ਼ ਕਰਦੀ, ਇੱਕ ਚਮਚ ਪਾਵਾਂਗੀ ਇਹ। ਇੱਕ ਚਮਚ ਐਲੋਵੇਰਾ ਜੈਲ ਪਾਤੀ ਤੇ ਇੱਕ ਚਮਚੀ ਮੈਂ ਪੋਟਾਟੋ ਪਾਊਡਰ ਪਾਵਾਂਗੀ ਇਹਦੇ 'ਚ। ਤੇ ਜਿੰਨੇ ਵੀ ਮੂੰਹ ਤੇ ਦਾਗ ਧੱਬੇ ਸਾਰੇ ਇੱਕਦਮ ਠੀਕ ਹੋ ਜਾਣਗੇ ਇਹਦੇ ਨਾਲ। ਪਲੀਜ਼ ਇੱਕ ਤੁਸੀਂ ਨਾ ਹਫਤੇ 'ਚ ਨਾ ਇੱਕ ਵਾਰੀ ਜ਼ਰੂਰ ਕਰ ਹੀ ਲਿਆ ਕਰੋ, ਬਹੁਤ ਵਧੀਆ ਹੈ। ਤੇ ਫਿਰ ਇਹਦੇ ਵਿੱਚ ਮੈਂ ਪਾ ਦਾਂਗੀ ਥੋੜਾ ਜਿਹਾ ਗੁਲਾਬ ਜਲ। ਦੁੱਧ ਪਾਣਾ ਦੁੱਧ ਵੀ ਤੁਸੀਂ ਪਾ ਸਕਦੇ ਹੋ, ਦਹੀਂ ਪਾਣਾ ਦਹੀਂ ਵੀ ਪਾ ਸਕਦੇ ਹੋ, ਪਰ ਆਪਣੀ ਮਰਜ਼ੀ। ਮੈਂ ਇਹਦੇ ਵਿੱਚ ਇਹ ਮਿਕਸ ਕੀਤਾ, ਇਹਨੂੰ ਚੰਗੀ ਤਰ੍ਹਾਂ ਇਦਾਂ ਮਿਕਸ ਕਰ ਲਾਂਗੇ ਤੇ ਫੇਸ ਤੇ ਫੇਰ ਲਗਾਵਾਂਗੇ। ਇਹਨੂੰ ਚੰਗੀ ਤਰ੍ਹਾਂ ਇਦਾਂ ਮਿਕਸ ਕਰ ਲੈਣਾ। ਥੋੜਾ ਸਖਤ ਹੈ, ਥੋੜਾ ਜਿਹਾ ਹੋਰ ਪਾ ਲੈਣੇ। ਇਦਾਂ ਦੀਆਂ ਘਰ 'ਚ ਹੋਮ ਰੈਮਡੀਆਂ ਕਰ ਲੈਣੀਆਂ ਚਾਹੀਦੀਆਂ ਤੇ ਸਾਰੀਆਂ ਭੈਣਾਂ ਨੂੰ ਜ਼ਰੂਰ ਆਪਣੇ ਫੇਸ ਦਾ ਧਿਆਨ ਦੇਣਾ ਚਾਹੀਦਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਔਰ ਇਸ ਤੋਂ ਬਾਅਦ ਅਸੀਂ ਫੇਸ ਤੇ ਲਗਾਉਂਦੇ ਹਾਂ। ਔਰ ਇਹਦੀ ਸਮੈਲ ਵੀ ਬਹੁਤ ਵਧੀਆ ਆਉਂਦੀ ਥੋੜੀ ਜਿਹੀ ਨਾ। ਤੇ ਇਹਨੂੰ ਤੁਸੀਂ ਦਸ ਤੋਂ ਪੰਦਰਾਂ ਮਿੰਟ ਰੱਖਣਾ। charcoal ਜਿਹੜਾ ਪਾਊਡਰ ਹੈ ਮਿਕਸ ਕੀਤਾ ਮੁਲਤਾਨੀ ਮਿੱਟੀ ਵਿੱਚ, ਥੋੜਾ ਜਦੋਂ ਪਾ ਦਿਓ ਤਾਂ ਥੋੜੀ ਮੁਲਤਾਨੀ ਮਿੱਟੀ ਦਾ ਥੋੜਾ ਜ਼ਿਆਦਾ ਸਖਤ ਜਿਹਾ ਲੱਗਦਾ। ਤੇ ਮੁਲਤਾਨੀ ਮਿੱਟੀ ਵੀ ਚਿਹਰਾ ਬਹੁਤ ਸਾਫ਼ ਕਰਦੀ ਹੈ, ਆਪਣੇ ਨਾ ਸਾਰੇ ਡੈਡ ਸਕਿਨ ਨੂੰ ਠੀਕ ਕਰਦੀ ਹੈ। ਤੇ ਇਹਨੂੰ ਹੁਣ ਅਸੀਂ ਮਿਕਸ ਕਰ ਲਿਆ ਚੰਗੀ ਤਰ੍ਹਾਂ। ਆ ਦੇਖੋ, ਇਹਨੂੰ ਇਦਾਂ ਮਿਕਸ ਕਰ ਲੈਣਾ।
ਤੁਸੀਂ ਨਾਰੀਅਲ ਦਾ, ਬਦਾਮ ਦਾ ਤੇਲ ਨਹੀਂ ਪਾਣਾ ਤੇ ਨਾਰੀਅਲ ਦਾ ਤੇਲ ਪਾ ਲਓ, ਇਹ ਵੀ ਤੁਸੀਂ ਪਾ ਸਕਦੇ ਹੋ। ਲਓ ਜੀ, ਤੇ ਹੁਣ ਫੇਸ ਜਿਹੜਾ ਮੈਂ ਪਹਿਲਾਂ ਸਾਫ਼ ਕਰ ਲਿਆ ਸੀ ਚੰਗੀ ਤਰ੍ਹਾਂ, ਤੇ ਇੱਕ ਵਾਰੀ ਥੋੜਾ ਜਿਹਾ ਮੈਂ ਚਲੋ ਇਹ ਲਗਾ ਲੈਂਦੀ ਹਾਂ। ਇਹਦੇ ਨਾਲ ਵੀ ਸਾਫ਼ ਕਰ ਸਕਦੇ ਸੀ, ਜਾਂ ਕਿਸੇ ਵੀ ਤੁਸੀਂ ਕੋਈ ਚੀਜ਼ ਲੈ ਲਓ, ਕਾਟਨ ਲੈ ਲਓ, ਟਿਸ਼ੂ ਲੈ ਲਓ, ਕੁਛ ਵੀ ਇਹਦੇ ਨਾਲ ਸਾਫ਼ ਕਰ ਲਓ। ਤੇ ਹੁਣ ਮੈਂ ਇਹਨੂੰ ਹੱਥ ਦੇ ਨਾਲ ਹੀ ਲਗਾਵਾਂਗੀ ਆਪਣੇ ਫੇਸ ਤੇ ਸਾਰੇ, ਇਦਾਂ ਕਰਕੇ ਪੈਕ ਵਾਂਗੂ ਪੈਕ ਬਣਾ ਕੇ ਲਗਾ ਲਓ। ਬਹੁਤ ਵਧੀਆ ਚੀਜ਼ ਹੈ, ਫੇਸ਼ੀਅਲ ਦਾ ਵੀ ਕੰਮ ਦਿੰਦੀ ਹੈ, ਪੈਕ ਦਾ ਵੀ ਦਿੰਦੀ ਹੈ। ਇਹਨੂੰ ਅਸੀਂ ਇਦਾਂ ਕਰਕੇ ਸਾਰੇ ਚਿਹਰੇ ਨੂੰ ਲਗਾ ਲੈਣਾ ਤੇ ਦਸ ਪੰਦਰਾਂ ਮਿੰਟ ਤੋਂ ਬਾਅਦ ਮੈਂ ਨਾ ਫੇਰ ਤੁਹਾਨੂੰ ਮਿਲਦੀ ਇਹਨੂੰ ਲਗਾ ਕੇ। ਫਿਰ ਠੰਡੇ ਪਾਣੀ ਨਾਲ ਇਹਨੂੰ ਉਤਾਰ ਦੇਣਾ। ਬਹੁਤ ਵਧੀਆ ਰਿਜ਼ਲਟ ਆਉਂਦੇ ਨੇ। ਮੇਰੀਆਂ ਭੈਣਾਂ ਸਾਰੀਆਂ ਜ਼ਰੂਰ ਆਪਣੇ ਫੇਸ ਦਾ ਧਿਆਨ ਰੱਖਿਆ ਕਰੋ। ਇਹਨੂੰ ਅਸੀਂ ਲਗਾ ਲਿਆ ਏਦਾਂ ਕਰਕੇ। ਇਹ ਮੈਂ ਥੋੜਾ ਜ਼ਿਆਦਾ ਹੀ ਬਣਾ ਕੇ ਰੱਖਿਆ। ਲਓ ਜੀ, ਇਹ ਹੁਣ ਲੱਗ ਗਿਆ। ਇਹਨੂੰ ਦਸ ਪੰਦਰਾਂ ਮਿੰਟ ਬਾਅਦ ਅਸੀਂ ਦੇਖਾਂਗੇ, ਮਿਲਦੇ ਹਾਂ ਤੁਹਾਨੂੰ। ਇਹ ਸੁੱਕ ਮਿੰਟ ਹੋ ਗਏ ਪੂਰੇ। ਤੁਸੀਂ ਇਹਨੂੰ ਮਾਸਕ ਵੀ ਦੀ ਤਰ੍ਹਾਂ ਵੀ ਵਰਤ ਸਕਦੇ ਹੋ। ਫੇਸ਼ੀਅਲ ਤੋਂ ਪਹਿਲਾਂ ਤੁਸੀਂ ਜਿਵੇਂ ਬਦਾਮ ਦਾ ਤੇਲ ਲੈ ਲਓ, ਉਹਦੀ ਫੇਸ਼ੀਅਲ ਕਰ ਲਓ, ਉਸ ਤੋਂ ਬਾਅਦ ਇਦਾਂ ਮਾਸਕ ਬਣਾ ਕੇ ਲਗਾ ਲਓ। ਇਹ ਫੇਸ਼ੀਅਲ ਦਾ ਵੀ ਕੰਮ ਕਰਦੀ ਆ, ਮਾਸਕ ਦਾ ਵੀ ਕੰਮ ਕਰਦੀ ਆ। ਬਹੁਤ ਵਧੀਆ ਇਹਦੇ ਰਿਜ਼ਲਟ ਆਉਂਦੇ ਨੇ। ਤੇ ਇਹਨੂੰ ਮੈਂ ਪੰਦਰਾਂ ਦਸ ਮਿੰਟ ਹੋਏ, ਪੰਦਰਾਂ ਮਿੰਟ ਪੰਦਰਾਂ ਮਿੰਟ ਹੋ ਗਏ ਨੇ। ਤੇ ਹੁਣ ਜਦੋਂ ਇਹਨੂੰ ਤੁਸੀਂ ਉਤਾਰਨਾ, ਬਾਥਰੂਮ ਵਿੱਚ ਜਾ ਕੇ ਥੋੜਾ ਥੋੜਾ ਬੇਸ਼ੱਕ ਗੁਲਾਬ ਜਲ ਲੈ ਲਿਓ, ਥੋੜਾ ਥੋੜਾ ਕਰਕੇ ਇਹਨੂੰ ਕਰਕੇ ਚਿਹਰੇ ਨੂੰ ਚੰਗੀ ਤਰ੍ਹਾਂ ਮਸਾਜ ਕਰਕੇ ਫਿਰ ਉਤਾਰਿਓ। ਤੇ ਚਲੋ ਮਿਲਦੇ ਹਾਂ ਅਸੀਂ ਫੇਸ ਵਾਸ਼ ਕਰਕੇ। ਹਾਂਜੀ ਫਰੈਂਡਸ, ਤੇ ਮੈਂ ਮੂੰਹ ਕਲੀਨ ਕਰਕੇ ਆ ਗਈ। ਫੇਸ ਸਿੰਪਲ ਪਾਣੀ ਦੇ ਨਾਲ ਤੁਸੀਂ ਜਿਵੇਂ ਹੁਣ ਅੱਜ ਕੱਲ੍ਹ ਗਰਮੀਆਂ ਹੁੰਦੀਆਂ ਨੇ ਜਦੋਂ, ਤੇ ਟੈਂਕੀ ਦਾ ਪਾਣੀ ਥੋੜਾ ਗਰਮ ਹੁੰਦਾ, ਹਮੇਸ਼ਾ ਹੀ ਠੰਡਾ ਪਾਣੀ ਲੈਣਾ ਚਾਹੀਦਾ ਤੁਹਾਨੂੰ, ਕਿਉਂਕਿ ਜਦੋਂ ਅਸੀਂ ਮੂੰਹ ਦੀ ਮਸਾਜ ਕਰਦੇ ਹਾਂ ਪਹਿਲਾਂ ਹੀ ਹੈ ਨਾ, ਉਹਦੇ 'ਚ ਥੋੜਾ ਜਿਹਾ ਗਰਮ ਹੋਇਆ ਹੁੰਦਾ ਫੇਸ, ਇਸ ਕਰਕੇ ਠੰਡੇ ਪਾਣੀ, ਫਰਿੱਜ ਦੇ ਪਾਣੀ ਨਾਲ ਵੀ ਤੁਸੀਂ ਜਿਹੜਾ ਮੂੰਹ ਧੋ ਲੈਂਦੇ। ਹੁਣ ਇੱਕ ਵਾਈਪ ਨਾਲ ਤੁਹਾਨੂੰ ਮੈਂ ਦੱਸਦੀ, ਇੱਦਾਂ ਮੈਂ ਸਾਫ਼ ਕਰ ਲਾਂਗੀ। ਤੇ ਇਸ ਤੋਂ ਬਾਅਦ ਤੁਸੀਂ ਜਿਹੜਾ ਮੈਂ ਸੀਰਮ ਤੁਹਾਨੂੰ ਦੱਸਿਆ ਹੋਇਆ ਮਲੱਠੀ ਦਾ ਸੀਰਮ, ਤੁਸੀਂ ਉਹ ਲਗਾ ਸਕਦੇ। ਕੋਈ ਵੀ ਸੀਰਮ ਫੇਸ ਤੇ ਲਗਾ ਲਓ, ਬਾਅਦ 'ਚ ਭਾਵੇਂ ਤੁਸੀਂ ਗੁਲਾਬ ਜਲ ਲਗਾ ਸਕਦੇ ਥੋੜਾ ਹੈ ਨਾ, ਤੇ ਜਾਂ ਫਿਰ ਤੁਸੀਂ ਜਿਵੇਂ ਮੈਂ ਮਲੱਠੀ ਦਾ ਇਹ ਵਾਲਾ ਸੀਰਮ ਇਹ ਤੁਸੀਂ ਬਣਾ ਕੇ ਰੱਖੋ। ਦੇਖੋ ਮਲੱਠੀ ਵਿੱਚ ਮੈਂ ਪਾ ਕੇ ਰੱਖੀ ਹੋਈ ਆ ਟੁਕੜਾ ਮਲੱਠੀ ਦਾ, ਤੇ ਬਹੁਤ ਸੋਹਣਾ ਬਣਿਆ ਹੋਇਆ। ਤੇ ਥੋੜਾ ਜਿਹਾ ਨਾ ਤੁਸੀਂ ਇਦਾਂ ਲੈ ਕੇ ਇਦਾਂ ਫੇਸ ਤੇ ਸੀਰਮ ਇਹ ਲਗਾ ਲਿਆ ਕਰੋ, ਇਹਦੇ ਨਾਲ ਫੇਸ ਬਹੁਤ ਵਧੀਆ ਰਹਿੰਦਾ। ਮੇਰੇ ਕੋਲ ਛੋਟੀ ਡੱਬੀ ਨਹੀਂ ਨਹੀਂ ਸੀਗੀ, ਮੈਂ ਤਾਂ ਕਰਕੇ ਵੱਡੀ ਚ ਪਾਇਆ ਹੋਇਆ। ਤੇ ਹਜੇ ਮੇਰਾ ਮਹੀਨੇ ਦੋ ਮਹੀਨੇ ਨਿਕਲ ਜਾਣਾ ਇਹਦੇ ਨਾਲ, ਕਾਫੀ ਟਾਈਮ ਨਿਕਲ ਜਾਂਦਾ। ਕੋਈ ਜ਼ਿਆਦਾ ਤਾਂ ਯੂਜ਼ ਕਰਦੇ ਨਹੀਂ ਅਸੀਂ। ਤੇ ਮੈਂ ਕੋਈ ਕਰੀਮ ਨਹੀਂ ਯੂਜ਼ ਕਰ ਰਹੀ, ਕੁਛ ਐਕਸਟਰਾ ਨਹੀਂ, ਕਿਉਂਕਿ ਘਰ ਦੀ ਹੋਮ ਰੈਮਡੀ ਜਿਹੜੀ ਮੈਂ ਤੁਹਾਡੇ ਨਾਲ ਜਿਸ ਦਿਨ ਮੈਂ ਕਰਨੀ ਹੁੰਦੀ ਆ ਫੇਸ ਆਪਣੇ ਤੇ, ਉਸ ਦਿਨ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਆ। ਉਮੀਦ ਕਰ ਅਗਰ ਥੋੜੀ ਜਿਹੀ ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹ ਕਮੈਂਟ ਨਾ ਕਰਿਆ ਕਰੋ, ਇਹਦੇ ਨਾਲ ਕੁਝ ਨਹੀਂ ਫਰਕ ਪੈਂਦਾ। ਜੇ ਤੁਸੀਂ ਕਰੋਗੇ, ਇੱਕ ਵਾਰੀ ਕਰਕੇ ਹਟ ਗਏ ਹਨਾ, ਫੇਰ ਫਰਕ ਨਹੀਂ ਪੈਂਦਾ। ਇਹਨੂੰ ਰੈਗੂਲਰ ਕਰਨਾ ਪੈਂਦਾ ਆਪਣੇ। ਜਿੱਦਾਂ ਕੋਈ ਵੀ ਚੀਜ਼ ਅਸੀਂ ਰੈਗੂਲਰ ਕਰਾਂਗੇ ਤੇ ਸਾਡੇ ਫਰਕ ਪਏਗਾ। ਜਿਵੇਂ ਫਟਕਰੀ ਆ, ਫਟਕਰੀ ਨੂੰ ਵੀ ਅਸੀਂ ਰੈਗੂਲਰ ਕਰਾਂਗੇ, ਸਾਡੇ ਜਿਹੜੇ facialhair ਉਹ ਖਤਮ ਹੋ ਜਾਣਗੇ। ਕਿਉਂਕਿ ਮੇਰੇ ਹੋਏ ਨੇ, ਮੈਂ ਤੁਹਾਨੂੰ ਤਾਂ ਦੱਸਿਆ, ਕਿਉਂਕਿ ਮੈਂ ਇੱਕ ਮਹੀਨਾ ਲਗਾਤਾਰ ਜਿਵੇਂ ਇੱਕ ਦਿਨ ਛੱਡ ਕੇ, ਇੱਕ ਦਿਨ ਛੱਡ ਕੇ, ਪੰਜ ਪੰਜ ਮਿੰਟ ਮਤਲਬ ਫੇਸ ਜਦੋਂ ਨਹਾਉਣ ਤੋਂ ਪਹਿਲਾਂ ਥੋੜਾ ਜਿਹਾ ਘਸਾ ਲੈਣਾ, ਮੈਨੂੰ ਕੋਈ ਨਹੀਂ, ਬਾਅਦ ਵਿੱਚ ਮੈਂ ਸੀਰਮ ਲਗਾ ਲੈਂਦੀ ਸੀ, ਕੋਈ ਇਦਾਂ ਦਾ ਸਾਈਡ ਇਫੈਕਟ ਨਹੀਂ ਪਿਆ ਮੈਨੂੰ। ਤੇ ਫਟਕਰੀ ਦੇ ਤੇ ਬਹੁਤ ਜ਼ਿਆਦਾ ਫਾਇਦੇ ਨੇ। ਤੇ charcoal ਪਾਊਡਰ ਵੀ ਤੁਸੀਂ ਵੀ ਆਨਲਾਈਨ ਮੰਗਾ ਸਕਦੇ ਹੋ। ਤੇ ਜਿਹੜਾ ਪੋਟਾਟੋ ਪਾਊਡਰ ਹੈ, ਇਹ ਵੀ ਤੁਸੀਂ ਘਰ ਵਿੱਚ ਵੀ ਬਣਾ ਸਕਦੇ ਹੋ, ਤੇ ਨਹੀਂ ਤਾਂ ਫਿਰ ਮੰਗਵਾ ਲਿਓ, ਕੋਈ ਜ਼ਿਆਦਾ ਮਹਿੰਗਾ ਨਹੀਂ ਆ। ਤੇ ਮੁਲਤਾਨੀ ਮਿੱਟੀ ਵੀ ਹੁੰਦੀ ਹੈ ਨਾ, ਤੇ ਕਦੀ ਬੰਦਾ ਮਿਕਸ ਕਰਕੇ ਕਦੀ ਕਿਸੇ ਦਾ ਕਰ ਲਿਆ, ਕਦੀ ਬੇਸਣ ਪਾ ਲਿਆ ਦੁੱਧ ਵਿੱਚ, ਕਦੀ ਕੁਝ ਫੇਸ ਦੇ ਵਿੱਚ ਤੁਸੀਂ ਕਰਦੇ ਰਹਿਣਾ ਇਦਾਂ। ਤੇ ਇਦਾਂ ਜਿਹੜੀਆਂ ਸਕਿਨ ਦੀਆਂ ਕਈ ਪ੍ਰੋਬਲਮ ਹੁੰਦੀਆਂ ਜਿਹੜੀਆਂ ਠੀਕ ਹੋ ਜਾਂਦੀਆਂ ਨੇ। ਤੇ ਦੇਖੋ ਚਿਹਰਾ ਕਿੰਨਾ ਸਾਫ਼ ਹੋ ਗਿਆ ਮੇਰਾ ਲਗਾਉਣ ਨਾਲ ਪੈਕ। ਤੇ ਜਦੋਂ ਮੈਂ ਇਹਨੂੰ ਵਾਸ਼ ਕਰਨ ਲੱਗੀ ਸੀ, ਥੋੜਾ ਜਿਹਾ ਨਾ ਮੈਂ ਇਹਨੂੰ ਥੋੜਾ ਪੋਲੇ ਪੋਲੇ ਹੱਥਾਂ ਨਾਲ ਰਬ ਕੀਤਾ ਸੀਗਾ, ਤੇ ਬਹੁਤ ਵਧੀਆ ਰਿਜ਼ਲਟ ਨੇ। ਤੇ ਅੱਜ ਮੈਂ ਪਹਿਲੀ ਵਾਰ ਕੀਤਾ, ਪਹਿਲੀ ਵਾਰੀ ਬਹੁਤ ਵਧੀਆ ਰਿਜ਼ਲਟ ਮਿਲੇ ਨੇ। ਇਹ ਮੇਰੀ ਭੈਣ ਕਿਸੇ ਨੇ ਕਿਹਾ ਸੀਗਾ ਕਿ ਤੁਸੀਂ ਪਲੀਜ਼ ਇਹਦੀ ਵੀਡੀਓ ਜ਼ਰੂਰ ਸ਼ੇਅਰ ਕਰੋ, ਤੇ ਤਾਂ ਕਰਕੇ ਮੈਂ ਸ਼ੇਅਰ ਕੀਤੀ। ਤੇ ਚਲੋ ਮਿਲਦੇ ਆ ਕੱਲ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। Okay, bye bye, take care.